ਤੁਸੀਂ ਨਵਜੋਤ ਸਿੱਧੂ ਬਾਰੇ ਕਿਉਂ ਪੁੱਛਦੇ ਹੋ? ਇਹਦਾ ਮਤਲਬ ਤੁਹਾਨੂੰ ਵੀ ਲੱਗਦਾ ਨਾ ਕੋਈ ਨਾ ਕੋਈ ਗੱਲ ਗੜਬੜ ਹੈ ਦੋਨੋਂ ਪਾਸਿਓਂ।
ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਗਲਤ ਪਲੇਟਫਾਰਮ ਤੇ ਚੱਲ ਰਹੇ ਨੇ, ਤੁਹਾਨੂੰ ਲੱਗਦਾ?
ਨਹੀਂ, ਮੈਂ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ?
ਨਵਜੋਤ ਸਿੰਘ ਸਿੱਧੂ ਇਹ ਕਹਿ ਰਹੇ ਨੇ ਕਿ ਮੈਂ ਕਾਂਗਰਸ ਦੇ ਝੰਡੇ ਥੱਲੇ ਮੀਟਿੰਗਾਂ ਕਰਦਾ ਵਾਂ, ਪਰ ਇਹ ਮੇਰਾ ਵਿਰੋਧ ਕਿਉਂ ਕਰਦੇ ਨੇ? ਉਹ ਕਹਿੰਦੇ ਕਿ ਮੈਂ ਕਾਂਗਰਸ ਦਾ ਝੰਡਾ ਵਾ, ਕਾਂਗਰਸ ਦੇ ਵਰਕਰਾਂ ਨੂੰ ਮਿਲ ਰਿਹਾ ਵਾਂ, ਉਹਨਾਂ ਦੇ ਕਾਂਗਰਸ ਦਾ ਪ੍ਰਚਾਰ ਕਰ ਰਿਹਾ ਵਾਂ, ਪਰ ਮੇਰੇ ਖਿਲਾਫ ਕਿਉਂ ਫਿਰ ਵਿਰੋਧ?
ਇਹ ਤਾਂ ਦੇਖੋ ਤੁਹਾਡੇ ਮੂਹਰੇ ਹੁਣ ਤੁਸੀਂ ਯਾਦਵ ਸਾਹਿਬ ਨਾਲ ਵੀ ਗੱਲ ਕੀਤੀ ਹੋਣੀ ਆ, ਉਹ ਇੰਚਾਰਜ ਨੇ, raja warring ਸਾਹਿਬ ਪ੍ਰਧਾਨ ਨੇ, ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਕੰਪੀਟੈਂਟ ਅਥਾਰਟੀ ਤਾਂ ਉਹ ਨੇ ਨਾ ਜੀ।
ਹੂੰ ਹੂੰ
ਮੈਂ ਤਾਂ ਸਿਰਫ ਡਿਸਪਲਿਨ ਦੀ ਗੱਲ ਕਰ ਸਕਦਾ ਵੀ ਅਸੀਂ ਹੁਣ ਜਿਵੇਂ ਪ੍ਰਧਾਨ ਆਏ, ਅਸੀਂ ਇਹਨਾਂ ਦੇ ਨਾਲ ਬੈਠੇ ਹਾਂ ਕਿ ਨਹੀਂ ਬੈਠੇ, ਕਿਉਂਕਿ ਇਹ ਪ੍ਰਧਾਨ ਨੇ।
ਹੂੰ ਹੂੰ
ਤੇ ਹੁਣ ਜੋ ਅੰਮ੍ਰਿਤਸਰ ਸੀਗੇ ਤੇ ਅੰਮ੍ਰਿਤਸਰ ਦੇ ਲੀਡਰ ਸਾਹਿਬਾਨਾਂ ਨੂੰ ਉੱਥੇ ਹੋਣਾ ਚਾਹੀਦਾ ਸੀ। ਜੇ ਕਿਤੇ ਨਾ ਕਿਤੇ ਜੇ ਕੋਈ ਗੱਲ ਹੈਗੀ ਆ ਤੇ ਉਹ ਤਾਂ ਹੀ ਮੀਡੀਆ ਦੇ ਮੂਹਰੇ ਆਉਂਦੀ ਹੈ, ਤੁਸੀਂ ਹੋਰ ਕਿਸੇ ਬਾਰੇ ਕਿਉਂ ਨਹੀਂ ਪੁੱਛ ਰਹੇ?
ਬਿੱਟੂ ਜੀ ਕੰਪੀ
ਸਰ, ਨਵਜੋਤ ਸਿੰਘ ਸਿੱਧੂ ਬਾਰੇ ਅੰਦਰ ਖੁੱਲ ਕੇ ਵਰਕਰਾਂ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਦੇ ਜੀ ਹਾਂ।
ਹਾਂ, ਇਹ ਬੜੀ ਗੱਲ ਡਿਸਪਲਿਨ ਦੀ ਬੜੀ ਭਾਰੀ ਗੱਲ ਹੋਈ ਆ। ਇਹ ਜਿਹੜਾ ਵੀ ਕਿਸੇ ਨੂੰ ਵੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਬਾਹਰ ਬੋਲ ਰਹੇ ਆ ਕੋਈ, ਉਹ ਉਹੀ ਤਾਂ ਗੱਲਾਂ, ਇਹ ਡਿਸਪਲਿਨ ਦੀਆਂ ਤਾਂ ਗੱਲਾਂ ਕਰ ਰਹੇ ਆ। ਉਹ ਕਈ ਵਾਰ ਐਸੇ ਹੁੰਦੇ ਆ, ਦੂਜੀਆਂ ਸਰਕਾਰਾਂ ਨੇ ਦੋਨੋਂ ਪਾਸੇ ਉੱਤੇ ਥੱਲੇ ਇਹੋ ਜਿਹੇ ਬੰਦੇ ਬਾਹਰ ਭੇਜ ਕੇ ਕੁਝ ਵੀ ਮੀਡੀਆ 'ਚ ਕਰਵਾ ਲੈਣ ਰਹੇ ਆ ਕਿ ਨਹੀਂ ਪ੍ਰਧਾਨ? ਉਹਨਾਂ ਨੂੰ ਵੀ ਪਤਾ ਹੀ ਆ ਵੀ ਪਾਰਟੀ ਦੀਆਂ ਕੀ ਗਾਈਡਲਾਈਨਸ ਨੇ ਤੇ ਪਾਰਟੀ ਮਜ਼ਬੂਤ ਕਿਵੇਂ ਹੁੰਦੀ ਆ। ਜਾਂ ਤਾਂ ਕੋਈ ਗੱਲ ਐਸੀ ਹੋਵੇ ਨਾ ਪਤਾ ਨਾ ਹੋਵੇ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੀ ਆ। ਤੇ ਜਿਹੜਾ ਜਦੋਂ ਕੋਈ ਪ੍ਰਦੇਸ਼ ਦਾ ਪ੍ਰਧਾਨ ਆ ਜਾਂ ਸੀਐਲਪੀ ਲੀਡਰ ਆ ਜਾਂ ਉਹਨਾਂ ਨਾਲ ਕਿਤੇ ਵੀ ਮੀਟਿੰਗ ਕਰੋ, ਪਾਰਟੀ ਨੂੰ ਪ੍ਰੋਗਰਾਮ ਦੇ ਕੇ, ਹੁਣ ਮੈਂ ਜੇ ਕਿਤੇ ਜਾਣਾ, ਹੁਣ ਮੈਂ ਗਿੱਦੜਵਾਹੇ ਜਾਊਂਗਾ ਤੇ ਪ੍ਰਧਾਨ ਨੇ raja warring ਸਾਹਿਬ ਨੂੰ ਮੇਰਾ ਕੰਮ ਆ ਨਾ ਵੀ ਮੈਂ ਵੀ ਜੀ ਪਾਰਟੀ ਦਾ ਮੇਰਾ ਆਹ ਪ੍ਰੋਗਰਾਮ ਆ, ਉਹ ਪਾਰਟੀ ਨੂੰ ਪ੍ਰੋਗਰਾਮ ਦੇ ਦਿਓ ਆਪਣਾ।
ਹੂੰ ਹੂੰ
ਪਾਰਟੀ ਨੂੰ ਪ੍ਰੋਗਰਾਮ ਜਿਹੜਾ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ ਪਾਰਟੀ ਲਈ, ਪਰ ਉਹ ਪੀਸੀਸੀ ਤੋਂ ਪ੍ਰੋਗਰਾਮ ਦਵੇ ਤਾਂ ਸਹੀ। ਜੇ ਕੋਈ ਜ਼ਿਲ੍ਹਾ ਪ੍ਰਧਾਨ ਆ, ਉਹਨੂੰ ਪ੍ਰੋਗਰਾਮ ਤਾਂ ਦੇਣਾ ਪਊਗਾ ਨਾ ਸਾਨੂੰ ਵੀ ਅਸੀਂ ਕਿਤੇ ਆ ਰਹੇ ਆ। ਕਾਂਗਰਸ ਪਾਰਟੀ ਦਾ ਜੇ ਉਰੇ ਕੋਈ ਪ੍ਰੋਗਰਾਮ ਲੁਧਿਆਣੇ ਚੱਲਦਾ ਏ ਤਾਂ ਉਹ ਡੀਸੀਸੀ ਹੀ ਕਰੂਗੀ ਨਾ, ਜ਼ਿਲ੍ਹਾ ਪ੍ਰਧਾਨ ਹੀ ਕਰੂਗਾ।
ਹੂੰ
ਜੇ ਪੰਜਾਬ ਦਾ ਕੋਈ ਪ੍ਰੋਗਰਾਮ ਚੱਲਦਾ ਤਾਂ ਉਹ ਪੀਸੀਸੀ ਕਰੂਗੀ।
ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਮੈਂ ਫੋਟੋਆਂ ਲਾ ਕੇ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਨਹੀਂ, ਮੈਂ ਤਾਂ ਵੈਸੇ ਸਵਾਲ ਕਰ ਰਹੀ ਸੀ ਕਿਉਂਕਿ ਨਵਜੋਤ ਸਿੱਧੂ
ਇੱਕ ਚੰਡੀਗੜ੍ਹ 'ਚ ਇੰਡੀਆ
ਛੱਡੋ ਯਾਰ ਤੁਸੀਂ।
ਸਰ, ਚੰਡੀਗੜ੍ਹ 'ਚ ਅੱਜ ਜਿਹੜਾ ਹੈਗਾ ਮੇਅਰ ਬੀਜੇਪੀ ਨੇ ਬਣਾ ਲਿਆ, ਜਦਕਿ ਗੱਠਜੋੜ ਦੀਆਂ ਕਾਫੀ ਅੰਕੜਾ ਸੀਗਾ ਉੱਥੇ।
ਗੱਠਜੋੜ ਚੰਡੀਗੜ੍ਹ 'ਚ ਹਾਰ ਗਿਆ, ਬੀਜੇਪੀ ਦਾ ਮੇਅਰ ਬਣ ਗਿਆ, ਪਹਿਲੀ ਹਾਰ ਹੋਣੀ ਗੱਠਜੋੜ ਦੀ।
ਸਾਡਾ ਗੱਠਜੋੜ ਦੇਖੋ, ਇੰਡੀਆ ਗੱਠਜੋੜ ਤੁਹਾਨੂੰ ਪਤਾ ਉਹ ਹੈਗਾ ਏ, ਪਰ ਨਾ ਤਾਂ ਸਾਡਾ ਕੋਈ ਪੰਜਾਬ 'ਚ ਗੱਠਜੋੜ ਆ, ਅੱਜ ਵੀ ਉਹਦੇ ਬਾਰੇ ਸਭ ਨੇ ਹੱਥ ਖੜੇ ਕੀਤੇ ਵੀ ਕੋਈ ਗੱਠਜੋੜ ਨਹੀਂ ਕਰਨਾ। ਬਾਕੀ ਗੱਲ ਤੁਹਾਡੀ ਠੀਕ ਆ ਵੀ ਇਸ ਵੇਲੇ ਜਿਹਦੀ ਸੱਤਾ ਏ ਭਾਈ, ਜਿਹਦੇ ਹੱਥ ਤਾਕਤ ਆ, ਉਹਦੀਆਂ ਹੀ ਇਹ ਚੀਜ਼ਾਂ ਹੁੰਦੀਆਂ ਏ ਤੇ ਉਹ ਆਪਣੇ ਬਣਾ ਬਣੂ ਜਾਂਦੇ, ਇਹ 'ਚ ਕੋਈ ਗੱਲ ਨਹੀਂ ਹੁੰਦੀ।
ਝੰਡਾ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ।
ਆਮ ਆਦਮੀ
ਅੱਜ ਵੀ raja warring ਨੇ ਕਿਹਾ ਕਿ ਅਸੀਂ ਝੰਡਾ ਮੁਹਿੰਮ ਦੀ ਸ਼ੁਰੂਆਤ ਕਰਾਂਗੇ ਘਰ ਦੇ ਵਿੱਚ।
ਹਾਂ, ਉਹਨਾਂ ਨੇ ਕਿਹਾ ਵੀ ਇੱਕ ਆਉਣ ਵਾਲੇ ਤਕਰੀਬਨ ਇੱਕ ਮਹੀਨੇ 'ਚ ਹਰ ਵਿਧਾਨ ਸਭਾ ਹਲਕੇ 'ਚ 5-5 ਹਜ਼ਾਰ ਝੰਡਾ ਜਿਹੜਾ ਉਹ ਦਿਖਣਾ ਚਾਹੀਦਾ, ਤੇ ਜਦੋਂ ਝੰਡਾ ਲਹਿਰਾਇਆ ਦਿਖੂਗਾ ਉਹ ਮੋਮ 'ਚ ਸਿਰਫ ਪਾਰਟੀ ਨੂੰ ਤਕੜਾ ਕਰਨ ਦੀ ਗੱਲ ਆ ਉਰੇ, ਸਿਰਫ ਤਕੜ ਜਿਹੜੇ ਇੱਕ ਗੱਲ ਮੇਰੀ ਸਮਝ ਲਓ, ਉਰੇ ਬਾਰ-ਬਾਰ ਇਹ ਗੱਲ ਕਹੀ ਵੀ ਜੋ ਵੀ ਪਾਰਟੀ ਲਈ ਪੋਜ਼ਿਟਿਵ ਗੱਲ ਕਰਨੀ ਚਾਹੁੰਦਾ ਪਾਰਟੀ ਲਈ, ਉਹ ਇਹ ਉਹਦੇ ਲਈ ਇਹ ਫਰੰਟ ਆ, ਉਹਦੇ ਲਈ ਇਹ ਫਾਰਮ ਆ, ਜਿੰਨੀ ਮਰਜ਼ੀ ਕੋਈ ਗੱਲ ਕਰੇ ਪਾਰਟੀ ਦੀ। ਤੇ ਜੇ ਕੋਈ ਕਵੇ ਵੀ ਮੈਂ ਇਸ ਮੀਡੀਆ ਵਾਲੇ ਬੁਲਾ ਕੇ ਜਾਂ ਵੀਡੀਓ ਬਣਾ ਕੇ ਮੈਂ ਕਿਸੇ ਨੂੰ ਕੁਝ ਪੁੱਠਾ ਸਿੱਧਾ ਬੋਲਣਾ ਏ, ਉਹ ਉਹਨਾਂ ਨੇ ਕਿਹਾ ਵੀ ਭਾਈ ਜੇ ਬਿੱਟੂ ਦੇ ਉਲਟ ਬੋਲਣਾ ਤਾਂ ਜੇ ਰਾਜੇ ਵੜਿੰਗ ਦੇ ਉਲਟ ਬੋਲਣਾ, ਜੇ ਕਿਸੇ ਨੇ ਦਵਿੰਦਰ ਯਾਦਵ ਜੀ ਦੇ ਉਲਟ ਬੋਲਣਾ ਤੇ ਉਹ ਆ ਕੇ ਗੱਲ ਕਰੋ ਨਾ ਕਮਰੇ 'ਚ, ਸਿੱਧੀ ਗੱਲ ਕਰੋ ਸਾਡੇ ਨਾਲ ਕਮਰੇ 'ਚ ਬਹਿ ਕੇ। ਮਾਈਕ ਤੇ ਕਿਸੇ ਦੇ ਖਿਲਾਫ ਬੋਲਣ ਦਾ ਕੀ ਮਤਲਬ? ਫਿਰ ਉਹ ਪਾਰਟੀ ਦਾ ਥੋੜੀ ਹੋਇਆ, ਉਹ ਤਾਂ ਸਿਰਫ ਹੁੱਲੜਬਾਜੀ ਕ੍ਰੀਏਟ ਕਰਨ ਆਉਂਦੇ ਆ। ਜਿਵੇਂ ਹਰ ਜਗ੍ਹਾ ਹੀ, ਹਰ ਜਿੱਥੇ ਵੀ ਜਾ ਰਹੇ ਆ, ਇਹ ਚਾਰ ਪੰਜ ਬੰਦੇ ਐਸਾ ਕੰਮ ਕਰਦੇ ਆ। ਮੀਡੀਆ ਨੂੰ ਪਹਿਲਾਂ ਸੁਨੇਹੇ ਲਾਏ ਹੁੰਦੇ ਆ, ਸਰਕਾਰ ਵੱਲੋਂ ਸੁਨੇਹੇ ਲੱਗੇ ਹੁੰਦੇ ਆ ਮੀਡੀਆ ਨੂੰ, ਤੇ ਉਹ ਚੀਜ਼ਾਂ ਜਿਹੜੀਆਂ ਉਹ ਆ ਕੇ ਉਹਨਾਂ ਨੂੰ ਪਰੋਸ ਦਿੰਦੇ ਆ ਬਾਹਰ ਹੀ, ਬਾਹਰ ਬਾਹਰ, ਅੰਦਰ ਕੋਈ ਨਹੀਂ। ਅੰਦਰ ਤੁਸੀਂ ਮੀਟਿੰਗ 'ਚ ਦੱਸੋ ਕੋਈ ਵੀ, ਪਰ ਦਿਖਾਉਣੀ ਕਿਹੜੀ ਚੀਜ਼ ਆ ਉਹ ਬਾਹਰ ਵਾਲੀ। ਅੰਦਰ ਤੁਸੀਂ ਮੀਟਿੰਗ ਦੇ ਤੁਸੀਂ ਕਿਸੇ ਨੇ ਦੱਸਿਆ ਵੀ ਇੱਕ ਕਾਂਗਰਸ ਇੱਕ ਨੱਕੇ 'ਚ ਸਾਰੀ ਲੁਧਿਆਣੇ ਦੀ ਕਾਂਗਰਸ ਅੰਦਰ
ਇੱਕ ਆਮ
ਪਰ ਮੀਡੀਆ ਤਾਂ ਅਲਾਉਡ ਹੀ ਨਹੀਂ ਕੀਤੀ ਜੀ ਅੰਦਰ।
ਬੈਠੀ ਸੀ।
ਅੰਦਰ ਦੱਸਿਆ ਕਿ ਮੀਡੀਆ ਆ ਗਿਆ ਤੁਹਾਨੂੰ।
ਮੀਡੀਆ ਅਲਾਉ ਹੀ ਨਹੀਂ ਕੀਤੀ ਅੰਦਰ ਜੀ।
ਨਹੀਂ, ਮੀਡੀਆ ਪਹਿਲਾਂ ਸਾਰਾ ਫੋਟੋਆਂ ਖਿੱਚ ਕੇ ਲਿਆ, ਕੌਣ
ਦੱਸੋ ਜੀ। ਨਹੀਂ ਸਰ, ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ
ਨਹੀਂ ਨਹੀਂ ਭਾਈ, ਮੀਡੀਆ ਤੋਂ ਪਹਿਲਾਂ ਬਾਹਰ ਕੱਢਤਾ।
ਮੀਟਿੰਗ ਜਿਹੜੀ ਆ ਉਹ ਆਪਣੀ ਅੰਦਰ ਮੀਟਿੰਗ ਹੁੰਦੀ ਆ, ਤੁਹਾਨੂੰ ਵੀ ਪਤਾ ਸਭ ਪਾਰਟੀਆਂ ਕਰਦੀ ਆ, ਬੀਜੇਪੀ ਕਰਦੀ ਆ, ਆਮ ਆਦਮੀ ਪਾਰਟੀ ਕਰਦੀ ਆ। ਉਹ ਗੱਲਾਂ ਜਿਹੜੀਆਂ ਆਪਣੇ, ਇਹ ਕੋਈ ਰੈਲੀ ਥੋੜੀ ਸੀ ਵੀ ਜਿੱਥੇ ਖੁੱਲੀ ਰੈਲੀ ਨਹੀਂ ਸੀ, ਪਰ ਤੁਸੀਂ ਸਾਰੀਆਂ ਫੋਟੋਆਂ ਖਿੱਚ ਕੇ ਗਏ ਹੋ ਅੰਦਰ, ਤੁਸੀਂ ਕਵਰੇਜ ਕਰਕੇ ਗਏ ਹੋ ਸਾਰੀ। ਉਦੋਂ ਪਹਿਲਾਂ ਵੀ ਤੁਹਾਨੂੰ ਰੂਬਰੂ ਹੋ ਕੇ ਗਏ ਆ ਦਵਿੰਦਰ ਜੀ, ਤੇ ਉਦੋਂ ਬਾਅਦ ਆ ਕੇ ਵੀ ਤੁਹਾਨੂੰ ਰਾਜਾ ਵੜਿੰਗ ਸੰਬੋਧਨ ਹੋ ਕੇ ਗਏ ਆ। ਤੇ ਜਿੱਦਣ ਹੁਣ 11 ਤਰੀਕ ਨੂੰ ਖੁੱਲੀ ਰੈਲੀ ਹੋਏਗੀ, ਉਹ 'ਚ ਲਾਈਵ ਚੱਲੇਗਾ ਸਾਰਾ ਕੁਝ।
ਬਿੱਟੂ, ਤੁਸੀਂ ਕਿਹਾ ਨਵਜੋਤ ਸਿੰਘ ਸਿੱਧੂ ਸਤਿਕਾਰਯੋਗ ਲੀਡਰ ਨੇ ਕਾਂਗਰਸ ਪਾਰਟੀ ਦੇ, ਪਰ ਇੱਥੇ ਵੀ ਜਿੰਨੇ ਵੀ ਪੋਸਟਰ ਲੱਗੇ ਉਹਨਾਂ ਚੋਂ ਨਵਜੋਤ ਸਿੰਘ ਸਿੱਧੂ ਦੀ ਹੀ ਫੋਟੋ ਗਾਇਬ ਹੈ।
ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ।
ਹਾਂ ਹੂੰ
ਤੁਸੀਂ ਕਿਉਂ ਇਸ਼ੂ ਬਣਾਉਂਦੇ ਹੋ ਇਹ ਕਿਵੇਂ? ਫਿਰ ਤਾਂ ਸਾਰੇ ਕਿੰਨੇ ਸਾਡੇ ਹਜ਼ਾਰਾਂ ਬੰਦਾ ਏ, ਹਜ਼ਾਰਾਂ ਬੰਦੇ ਦੀ ਫੋਟੋ ਕਿਵੇਂ ਲੱਗ ਜੂਗੀ ਬੋਰਡ 'ਚ ਜੀ? ਮੈਨੂੰ ਤੁਸੀਂ ਉਹ ਸਮਝਾਓ ਵੀ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਮੈਨੂੰ ਤੁਹਾਡੀ ਗੱਲ, ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੱਦਾਂ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪਾਰਟੀ ਦੇ ਵਿੱਚ ਆ ਰਿਹਾ,
ਅਸੀਂ ਇਹ ਸਵਾਲ ਪੁੱਛ ਰਹੇ,
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਪਾਰਟੀ ਦੇ ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ ਦੋਨਾਂ ਪਾਸੇ। ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਜੇ ਉਹਨਾਂ ਕੋਲ ਸਵਾਲ ਤੁਹਾਡੇ ਕੋਲ ਪੁੱਛ ਲਏ,
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਖਤਮ।
ਮੀਟਿੰਗ ਤੇ ਇਨਵਾਈਟ ਕੀਤਾ ਆ ਤੇ ਕਰ ਦੋ ਨਾ।
ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ
ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ, ਇਹ ਦੱਸੋ। ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਨਹੀਂ, ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ।
ਇੱਕ sir, Aam Aadmi party survey ਸ਼ੁਰੂ ਕਰਾਤਾ ਹੈ, ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਸਰ ਲੋਕ ਸਭਾ ਚੋਣਾਂ ਲੈ ਕੇ, ਤੇ ਉਸ ਨੂੰ ਗੱਠਜੋੜ ਬਾਰੇ ਵੀ
hello hello sir sir
ਪੰਡਤ ਜੀ ਇੱਕ ਮਿੰਟ ਮੈਨੂੰ ਮਿਲ ਕੇ ਜਾਇਓ।
sir sir.
ਇਹ ਪੰਡਤ ਜੀ,
ਤੁਹਾਨੂੰ ਕੀ ਲੱਗਦਾ ਗੱਠਜੋੜ? ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਤਾ ਸੂਬੇ ਸਾਰੇ ਤੇ ਲੋਕ 13 ਲੋਕ।
ਉਹ ਤਾਂ ਫੈਸਲਾ ਹੀ ਹੋ ਗਿਆ ਵੀ 13 ਦੀਆਂ 13 ਸੀਟਾਂ ਕਾਂਗਰਸ ਪਾਰਟੀ ਨੇ ਲੜਨੀਆਂ ਏ। ਉਹਨਾਂ ਨੇ ਵੀ ਕਿਹਾ 13, ਹਰ ਪਾਰਟੀ ਨੇ ਆਪਣੀ ਤਿਆਰੀ ਕਰਨੀ ਹੈ, ਜ਼ੋਰ ਸ਼ੋਰ ਨਾਲ ਲੱਗਣੇ ਆ। ਇਹੀ ਤਾਂ ਮੌਕਾ ਏ, ਪਤਾ ਲੱਗੂਗਾ ਵੀ ਹੁਣ ਕੀ ਭਾਅ ਵਿਕਦੀ ਹੈ ਭਾਈ। ਹੁਣ ਜਿਹੜਾ 2 ਸਾਲ ਰਾਸ਼ਨ ਖਾਧਾ ਲੋਕਾਂ ਦਾ, ਹੁਣ ਕਿਉਂ ਕਾਰਡ ਯਾਦ ਆ ਗਏ? ਇਹਦਾ ਮਤਲਬ ਨਿਕਲ ਗਈਆਂ ਚੀਕਾਂ।
ਹੁਣ ਕਿਉਂ ਯਾਦ ਇੱਕਦਮ ਅਨਾਉਂਸ ਕਰਤੇ ਜਿਹੜੇ ਉਹ 'ਚ ਕਾਰਡ ਕੱਟੇ ਸੀ 16 ਲੱਖ? ਅੱਗੇ ਤਾਂ ਕਹਿੰਦੇ ਸੀ ਵੀ ਇਹ ਕਾਂਗਰਸੀਆਂ ਨੇ ਜਾਲੀ ਬਣਾਏ ਆ, ਕਾਂਗਰਸੀਆਂ ਨੇ ਇਹ ਕਾਰਡ ਨੇ ਜਿਹੜੇ ਉਹ ਕਿਸੇ ਹੋਰਾਂ ਦੇ ਹੀ ਬਣਾਤੇ, ਉਹ ਨਾਂ ਹੀ ਨਹੀਂ ਸੀ ਕੋਈ। ਹੁਣ ਨਾਂ ਕਿਵੇਂ ਬਣ, ਕਿੱਥੋਂ ਆ ਗਏ ਨਾਂ ਹੁਣ ਦੁਬਾਰਾ? ਇਸ ਕਰਕੇ ਇਹ ਦੇਖੋ ਦੂਜੇ ਪਾਸੇ ਇਹਨਾਂ ਦੇ ਖਿਲਾਫ ਰੈਲੀਆਂ ਕਿਵੇਂ ਹੋ ਰਹੀਆਂ। ਆਮ ਇੱਕ ਬੰਦਾ ਉੱਠ ਕੇ ਜਿਹੜਾ ਏ ਉਹ ਕੱਲ 20,000 ਦੇ ਬੰਦੇ ਤੇ ਇਕੱਠ ਕਰੀ ਬੈਠੇ ਸੀਗੇ। ਹਾਲਾਤ ਤਾਂ ਦੇਖੋ ਨਾ ਕੀ ਬਣ ਰਹੇ ਆ ਪੰਜਾਬ ਦੇ।
ਸਰ, 1 ਤਰੀਕ ਤੋਂ ਬਜਟ ਸੈਸ਼ਨ ਸ਼ੁਰੂ ਹੋ ਰਿਹਾ, ਉੱਥੇ ਤੁਸੀਂ ਜਾਏ ਕਿ ਕਿੱਦਾਂ ਦਾ ਲੱਗਦਾ ਹੈ ਕਿ ਆਏ
ਇੱਕ ਬਜਟ ਸੈਸ਼ਨ ਸ਼ੁਰੂ, ਬਜਟ ਸੈਸ਼ਨ ਤੁਹਾਨੂੰ ਕੀ ਲੱਗਦਾ ਕਿਹੜੇ ਰਹੇਗਾ?
ਇਹ ਤਾਂ
ਹੋ, ਕਿਉਂਕਿ ਇਲੈਕਸ਼ਨ ਵੀ ਹੈ ਹੁਣ,
ਇਹ ਇਲੈਕਸ਼ਨ ਬਜਟ ਹੋਊਗਾ।
ਐਂਟਰੀ ਬਜਟ ਆ ਰਿਹਾ ਹੈ,
ਇਲੈਕਸ਼ਨ ਬਜਟ ਵੀ ਕਹਿ ਰਹੇ ਆ।
ਇੰਟਰਮ ਬਜਟ ਹੁੰਦਾ, ਇਹਦੇ ਵਿੱਚ ਕੋਈ ਜ਼ਿਆਦਾ ਨਹੀਂ ਹੁੰਦਾ।
ਐਂਟਰ
ਇਹਦੇ ਵਿੱਚ ਸਿਰਫ ਤੇ ਸਿਰਫ ਜਿਹੜੀਆਂ ਤਨਖਾਹਾਂ ਹੁੰਦੀਆਂ ਏ ਮੁਲਾਜ਼ਮਾਂ ਦੀਆਂ ਜਾਂ ਜਿਹੜੇ ਸਰਕਾਰ ਨੂੰ ਪੈਸੇ ਚਾਹੀਦੇ ਹੁੰਦੇ ਉਹ ਆ।
ਆਵਾਜ਼ ਚ।
ਇਹਦੇ ਵਿੱਚ ਕੋਈ ਵੀ ਮੇਜਰ ਅਨਾਉਂਸਮੈਂਟ ਆ ਜਿਹੜੀ ਉਹ ਇਹ ਬਜਟ 'ਚ ਨਹੀਂ ਹੋਊਗੀ। ਇਹ ਬਜਟ ਜਦੋਂ ਦੁਬਾਰਾ ਸਰਕਾਰ ਬਣੇਗੀ ਕੋਈ ਵੀ, ਉਹ ਦੁਬਾਰਾ ਬਜਟ ਹੋਏਗਾ। ਇਹ ਸਿਰਫ ਆਪਣੇ ਆਪਣੇ ਹੈੱਡਾਂ 'ਚ ਜਿਹੜਾ ਪੈਸਾ ਮਹਿਕਮਿਆਂ ਨੂੰ ਚਾਹੀਦਾ ਹੁੰਦਾ ਉਹ ਇਹਦੇ ਵਿੱਚ ਪਾਸ ਕੀਤਾ ਜਾਂਦਾ। ਇੱਕ ਇਹ ਜਿਹੜੀ ਆ ਪ੍ਰਕਿਰਿਆ ਏ, ਇਹ ਤੋਂ ਵੱਧ ਇਹ 'ਚ ਕੋਈ ਵੀ ਵੱਡੀ ਜਿਹੜੀ ਆ ਹਿਲਚੁਲ ਜਾਂ ਕੋਈ ਨਹੀਂ ਹੁੰਦੀ। ਵੱਡੇ ਪ੍ਰੋਜੈਕਟ ਨਹੀਂ ਇਹ ਚਾਹੁੰਦੇ ਕਿਉਂਕਿ ਟਾਈਮ ਹੀ ਨਹੀਂ ਹੁੰਦਾ, ਕੋਡ ਲੱਗ ਜਾਣਾ ਹੁੰਦਾ ਉਸ ਤੋਂ ਬਾਅਦ। ਤੇ ਜਿਹੜਾ ਪੁਰਾਣੀਆਂ ਚੀਜ਼ਾਂ ਏ, ਕੋਈ ਸਕੀਮਾਂ ਏ, ਉਹਦੇ ਵਿੱਚ ਕੋਈ ਵਾਧਾ ਕਰਨਾ, ਜਿਵੇਂ ਕਹਿ ਰਹੇ ਆ ਵੀ 6000 ਕਿਸਾਨਾਂ ਨੂੰ ਦਿੰਦਿਆਂ ਨੂੰ 12,000 ਕਰਨਾ, ਇਹੋ ਜਿਹੀਆਂ ਦੋ ਚਾਰ ਚੀਜ਼ਾਂ ਜਿਹੜੀਆਂ ਉਹ ਆ ਸਕਦੀਆਂ ਏ। ਬਾਕੀ ਕੋਈ ਇਹਦੇ ਇਸ ਬਜਟ 'ਚ ਕੋਈ ਮੇਜਰ।